ਵੱਲ ਦੇਖਦੇ ਰਹੇ ਆਸ ਦੀ ਨਜ਼ਰ ਨਾਲ ਵੀ ਸ਼ਾਇਦ MSP ਸਾਨੂੰ ਦੇਣਗੇ। ਜਿਹੜੀ ਈਵਨ ਪੰਜਾਬ ਦੇ ਸਰਕਾਰ ਬਣੀ ਸੀ, ਉਹਨਾਂ ਨੇ ਤਾਂ ਚੁਟਕੀਆਂ ਮਾਰ ਕੇ ਉਹਨਾਂ ਦੇ ਨੁਮਾਇੰਦਿਆਂ ਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ, 5 ਮਿੰਟਾਂ ਦੇ ਵਿੱਚ ਹਰ ਇੱਕ ਫਸਲ ਤੇ MSP ਦੇਵਾਂਗੇ। ਚਲੋ, ਉਹਨੂੰ ਉਹਨਾਂ ਨੇ ਕਹਿਤਾ ਜੀ ਵੀ ਇਹ ਤਾਂ ਪੋਸੀਬਲ ਨਹੀਂ ਸੀ, ਸਾਨੂੰ ਪਤਾ ਨਹੀਂ ਸੀ। ਆਪਣੀ ਉਹਨਾਂ ਨੇ ਇਹ ਵੀ ਸਬੂਤ ਦਿੱਤਾ ਵੀ ਅਸੀਂ ਗੱਲਾਂ ਹੀ ਕਰੀ ਗਏ, ਸਾਨੂੰ ਪਤਾ ਸਤਾ ਕੁਛ ਨਹੀਂ ਸੀ। ਇਹ ਸਭ ਤੋਂ ਵੱਡਾ ਸਬੂਤ ਹੈ ਜਿਹੜਾ ਚੁਟਕੀ ਮਾਰ ਕੇ ਕਿਹਾ ਸੀ ਇਹ 5 ਮਿੰਟਾਂ 'ਚ ਅਸੀਂ ਹਰੇਕ ਫਸਲ ਤੇ MSP ਦੇਵਾਂਗੇ। ਤੇ ਉਸ ਤੋਂ ਬਾਅਦ ਚਲੋ ਲੋਕਾਂ ਨੇ ਵੀ ਮੰਨ ਲਿਆ ਇਸ ਚੀਜ਼ ਨੂੰ ਵੀ ਹਾਂ ਯਾਰ, ਇਹ ਤਾਂ ਅਣਜਾਣ ਸੀ, ਇਹਨਾਂ ਨੂੰ ਪਤਾ ਪੁਤਾ ਤਾਂ ਕੁਛ ਹੈ ਨਹੀਂ। ਪਰ ਸੈਂਟਰ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ MSP ਨਿਰਧਾਰਤ ਕਰਨ ਦੀ। ਤੇ MSP ਨਿਰਧਾਰਤ ਕਰਨ ਵਾਸਤੇ ਸਾਰੀ ਜੱਦੋ-ਜਹਿਦ ਕਰਨ ਤੋਂ ਬਾਅਦ, ਗੱਲਾਂ ਬਾਤਾਂ ਕਰਨ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਨੇ ਫਿਰ ਪਹਿਲ ਕਰਕੇ ਉਹ ਅੰਦੋਲਨ ਸ਼ੁਰੂ ਕੀਤਾ ਹੈ। ਪਰ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਵੀ ਯਾਰ, ਸਾਡੇ ਆਪਣੇ ਕਿਸਾਨ ਹੋਣ, ਸਾਡੇ ਅੰਨਦਾਤਾ ਹੋਣ, ਸਾਡੇ ਢਿੱਡ ਭਰਨ ਵਾਲੇ ਹੋਣ, ਤੇ ਉਹਨਾਂ ਨੂੰ ਜੇ ਉਹਨਾਂ ਨੇ ਦਿੱਲੀ ਜਾਣ ਦੀ ਗੱਲ ਕੀਤੀ ਹੈ ਤਾਂ ਉਹਨਾਂ ਨੇ ਗੱਲਬਾਤ ਦਾ ਰਾਹ ਤਾਂ ਕੀ ਇਖਤਿਆਰ ਕਰਨਾ ਸੀ। ਉਹਨਾਂ ਨੂੰ ਕਹਿੰਦੇ ਵੀ ਜੇ ਉਹਨਾਂ ਨੇ ਰੋਕਣੀ ਸੀ ਵੀ ਦਿੱਲੀ ਨਾ ਆਓ, ਸਮਾਂ ਇੱਥੇ ਚੱਲ ਕੇ ਆਉਂਦੇ, ਪੰਜਾਬ 'ਚ ਵੀ ਰੱਖੋ ਜੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਾਡੀ ਧੁਰਾ ਹੈ ਕਿਸਾਨੀ ਦਾ, ਜਿੱਥੋਂ ਸਾਡੀ ਕਹਿ ਲਓ ਪੈਦਾਵਾਰ ਵਧੀ ਹੈ, ਸਾਨੂੰ ਨੋ how ਮਿਲਦੀ ਹੈ, ਉੱਥੇ ਹੀ ਰੱਖ ਲੈਂਦੇ, ਕੋਈ ਕਨਵੈਨਸ਼ਨ ਰੱਖਦੇ, ਕਿਸਾਨਾਂ ਨਾਲ ਗੱਲ ਕਰਦੇ, ਇੱਥੇ 5-7 ਦਿਨ ਲਾਉਂਦੇ। ਪਰ ਅਫਸੋਸ, ਉਹਨਾਂ ਨੇ ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਵੀ ਕਿਸਾਨ ਦਿੱਲੀ ਨਾ ਪਹੁੰਚ ਸਕਣ। ਜਿਵੇਂ ਕੋਈ ਲਾਹੌਰ ਤੋਂ ਕਿਸੇ ਵੇਲੇ ਆਪਾਂ ਗੱਲਾਂ ਸੁਣਦੇ ਹੁੰਦੇ ਸੀ ਵੀ ਅਸੀਂ ਚੱਲਾਂਗੇ ਜੀ, ਅੰਮ੍ਰਿਤਸਰ ਜਾ ਕੇ ਚਾਹ ਪੀਵਾਂਗੇ, ਦਿੱਲੀ ਜਾ ਕੇ ਬ੍ਰੇਕਫਾਸਟ ਕਰਾਂਗੇ, ਉਸ ਤਰ੍ਹਾਂ ਦੇ ਇੱਕ ਤਰੀਕੇ ਨਾਲ ਲੈ ਕੇ ਉਹਨਾਂ ਨੂੰ, ਜਾਣੀ ਕਿਸਾਨਾਂ ਨੂੰ, ਦੇਖੋ ਕਿਸ ਤਰੀਕੇ ਨਾਲ ਰਸਤਿਆਂ 'ਚ ਕੰਧਾਂ ਕੱਢੀਆਂ ਗਈਆਂ, ਕਿਸ ਤਰ੍ਹਾਂ ਕੇ ਕਿੱਲ ਵਿਛਾਏ ਗਏ ਤਾਂ ਕਿ ਉਹਨਾਂ ਦੀਆਂ ਗੱਡੀਆਂ ਇੱਥੇ ਸਾਰੀਆਂ ਕੰਡਮ ਹੋਣ, ਜਾ ਨਾ ਸਕਣ। ਜਿਵੇਂ ਕਿ ਮਾਈਨਾਂ ਵਿਛਾਈਆਂ ਜਾਂਦੀਆਂ ਆਰਮੀ ਦੀ ਲੜਾਈ ਵੇਲੇ ਫੌਜ ਵੱਲੋਂ ਵੀ ਤਾਂ ਕਿ ਦੁਸ਼ਮਣ ਦੇ ਟੈਂਕ ਹੈ ਉਹ ਸਾਡੀ ਸਰਹੱਦ ਤੱਕ ਨਾ ਪਹੁੰਚ ਸਕਣ, ਤੇ ਉਸ ਤਰੀਕੇ ਨਾਲ ਕਿੱਲਾਂ ਲਾਈਆਂ। ਮਾਈਨਾਂ ਸਿਰਫ ਅੰਦਰ ਖਾਤੇ ਵਿਛਾਈਆਂ ਜਾਂਦੀਆਂ, ਲੁਕਵੇਂ ਢੰਗ ਨਾਲ ਵਿਛਾਈਆਂ ਜਾਂਦੀਆਂ, ਪਰ ਜਿਹੜੇ ਕਿੱਲ ਵਿਛਾਏ ਗਏ ਹੈ, ਸ਼ਰੇਆਮ ਲਾਏ ਗਏ ਹੈ, ਦੱਸ ਰਹੇ ਨੇ ਵੀ ਇਹ ਕਿੰਨਾਂ ਦੇ ਟਾਇਰ ਪੈਂਚਰ ਕਰਨ ਵਾਸਤੇ ਹੈ, ਕਿੰਨਾਂ ਦੀਆਂ ਜਿਹੜੀ ਬਾਡੀਜ਼ ਨੂੰ ਇਹ ਛਲਨੀ ਕਰਨ ਵਾਸਤੇ ਹੈ। ਇਹ ਅਸੀਂ ਆਪਦੇ ਵੱਲੋਂ ਸਾਰੇ ਜਿੰਨੇ ਬੈਠੇ ਆ, ਇਸ ਐਕਸ਼ਨ ਦੀ ਜੋ ਭਾਰਤ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਰੋਕਣ ਲਈ ਕੀਤਾ ਹੈ, ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਤੇ ਜੇ ਉਹ ਉੱਥੇ ਪਹੁੰਚਣ ਤੋਂ ਹੀ ਰੋਕ ਰਹੇ ਨੇ, ਤਾਂ ਫਿਰ ਉਹੋ ਜਿਹੇ ਲੋਕਾਂ ਤੋਂ ਕਿਸਾਨੀ ਦੇ ਕਹਿ ਲਓ ਫਾਇਦਿਆਂ ਵਾਸਤੇ ਕਿਹੜੇ MSP ਦੀ ਆਪਾਂ ਉਮੀਦ ਰੱਖ ਸਕਦੇ ਹਾਂ ਤੇ ਕਿਹੜੀ ਤਵੱਕੋ ਕਰ ਸਕਦੇ ਹਾਂ ਵੀ ਉਹ ਸਾਨੂੰ ਆਪਦਾ ਸਮਝਦੇ ਨੇ?
ਜਦੋਂ ਕਿ ਜ਼ਰੂਰੀ ਹੁੰਦਾ ਹੈ, ਚਾਹੇ ਕੋਈ ਸਟੇਟ ਹੈ, ਕੋਈ ਕਿਸੇ ਤਰ੍ਹਾਂ ਦਾ ਪ੍ਰੋਫੈਸ਼ਨ ਹੈ, ਕਿਸਾਨੀ ਹੈ, ਇੰਡਸਟਰੀ ਹੈ, ਕੋਈ ਦੁਕਾਨਦਾਰ ਨੇ, ਟਰੇਡਰ ਨੇ, ਮਜ਼ਦੂਰ ਨੇ, ਸਾਰੀਆਂ ਸਾਡੀਆਂ ਟਰੇਡ ਯੂਨੀਅਨਸ ਨੇ, ਜੇ ਉਹ ਕੋਈ ਆਪਦਾ ਰੋਸ ਲੈ ਕੇ ਸੈਂਟਰ ਸਰਕਾਰ ਵੱਲ ਕਿਸੇ ਹੱਲ ਲਈ ਦੀ ਉਮੀਦ ਰੱਖ ਕੇ ਜਾਂਦੀਆਂ ਨੇ, ਤਾਂ ਉਹਨਾਂ ਨੂੰ ਜਾਣੀ ਮਤਲਬ ਕਿ ਗਲ ਲਾ ਕੇ ਗੱਲ ਕੀਤੀ ਜਾਵੇ, ਉਹਨਾਂ ਨੂੰ ਬੁੱਕਲ 'ਚ ਲਿਆ ਜਾਵੇ, ਕਿਉਂਕਿ ਜਿਹੜੀ ਸਰਕਾਰ ਹੁੰਦੀ ਹੈ ਨਾ, ਉਹ ਇਸ ਤਰ੍ਹਾਂ ਹੀ ਹੈ ਜਿਵੇਂ ਆਪਣਾ ਕੋਈ ਪਰਿਵਾਰ ਦਾ, ਚਾਹੇ ਬਾਬਾ, ਦਾਦਾ, ਪਿਓ, ਮਾਂ ਹੁੰਦੇ ਨੇ, ਵੀ ਜੇ ਕੋਈ ਬੱਚਾ ਰੋਂਦਾ ਹੈ, ਉਹਦੀ ਗਲ ਲਾ ਕੇ ਗੱਲ ਸੁਣਦੇ ਨੇ। ਤੇ ਇਹ ਨਿੰਦਾਜਨਕ ਕਾਰਵਾਈ ਜਿਹੜੀ ਕਰਕੇ ਭਾਰਤ ਸਰਕਾਰ ਨੇ ਇਹ ਆਪਦਾ ਮੂੰਹ ਨੰਗਾ ਕਰਤਾ ਹੈ, ਆਪਦਾ ਦਿਖਾਤਾ ਹੈ ਉਹਨਾਂ ਦਾ ਹੇਜ਼ ਪਿਆਜ਼ ਲੋਕਾਂ ਪ੍ਰਤੀ। ਜਿਹੜੀ ਸਰਕਾਰ ਇਹ ਕਹਿ ਕੇ ਸੈਂਟਰ ਦੇ ਵਿੱਚ ਪਾਵਰ ਚ ਆਈ ਸੀ ਕਿ ਕਿਸਾਨਾਂ ਦੀ ਫਸਲ ਅਸੀਂ ਜਿਹੜੀ ਭਾਅ ਨੇ ਦੇ ਕੇ ਵਧੀਆ ਉਹਨਾਂ ਦੀ ਆਮਦਨ ਦੁੱਗਣੀ ਕਰਾਂਗੇ, ਦੁੱਗਣੀ ਤਾਂ ਕੀ ਕਰਨੀ ਸੀ, ਜਿਹੜੀਆਂ ਇਹ ਕਹਿ ਲਓ ਵੀ ਜਿੰਸਾਂ ਦੇ ਭਾਅ ਕਿਸਾਨੀ ਵਾਸਤੇ ਲੋੜੀਂਦੇ ਸੀ, ਚਾਹੇ ਰੇਹਾਂ ਨੇ, ਸਪਰੇਹਾਂ ਨੇ, ਡੀਜ਼ਲ ਹੈ, ਉਹਦੇ ਭਾਅ ਤਾਂ ਉਹਨਾਂ ਨੇ ਕਈ ਗੁਣਾ ਵਧਾਤੇ, ਪਰ ਦੂਜੇ ਪਾਸੇ ਫਸਲਾਂ ਦੇ ਭਾਅ ਨਿਗੁਣੇ ਜੇ, ਉਹ ਵੀ ਕਦੇ ਜਦੋਂ ਕੋਈ ਇਲੈਕਸ਼ਨ ਹੋਣੀ ਹੁੰਦੀ ਹੈ ਕਿਸੇ ਸਟੇਟ 'ਚ, ਉਦੋਂ 20-50 ਰੁਪਏ ਦੀ ਬਜਾਏ 100 ਰੁਪਇਆ ਦੇ ਦਿੰਦੇ ਨੇ, ਨਹੀਂ ਤਾਂ ਉਹੀ 10-20 ਰੁਪਏ ਤੇ ਸਾਰ ਦਿੰਦੇ ਨੇ। ਤੇ ਇਸ ਕਰਕੇ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰਕੇ ਸਾਡੇ ਕਿਸਾਨਾਂ ਦੀ, ਸਾਡੇ ਅੰਨਦਾਤਿਆਂ ਦੀ, ਸਾਡਾ ਢਿੱਡ ਭਰਨ ਵਾਲਿਆਂ ਦੀ ਪੁਰਜ਼ੋਰ ਹਮਾਇਤ ਕਰਦੇ ਹਾਂ ਤੇ ਨਾਲ ਸਰਕਾਰ ਦੀ ਨਿੰਦਣਯੋਗ ਕਾਰਵਾਈ ਦੀ ਪੂਰੀ ਜਿਹੜੀ ਹੈਗੀ ਹੈ ਉਹ ਤੇ ਅਫਸੋਸ ਵੀ ਪ੍ਰਗਟ ਕਰਦੇ ਹਾਂ ਤੇ ਕਿਸਾਨਾਂ ਨਾਲ ਖੜਨ ਦਾ ਵਾਅਦਾ ਕਰਦੇ ਹਾਂ। ਠੀਕ ਹੈ ਜੀ। ਤੇ ਦੂਜੇ ਪਾਸੇ ਇਹ ਹੈ ਜੀ ਵੀ ਹੁਣ ਇਸ ਤਰ੍ਹਾਂ ਦੀਆਂ ਜੇ ਘਿਨਾਉਣੀਆਂ ਕਾਰਵਾਈਆਂ ਹੋ ਰਹੀਆਂ ਨੇ ਤਾਂ ਕੁਦਰਤੀ ਹੈ ਸਾਹਮਣੇ ਲੋਕ ਸਭਾ ਇਲੈਕਸ਼ਨ ਵੀ ਆ ਰਹੀ ਹੈ ਤੇ ਲੋਕਾਂ ਦੀ ਚਿੰਤਾ ਕਰਨੀ ਇਹ ਵੀ ਬਣਦੀ ਹੁੰਦੀ ਹੈ। ਤੇ ਫਿਰ ਜੇ ਅਸੀਂ ਇਸ ਸਰਕਾਰ ਤੋਂ ਸੰਤੁਸ਼ਟ ਨਹੀਂ ਤਾਂ ਫਿਰ ਕਿਹੋ ਜਿਹੀਆਂ ਸਰਕਾਰਾਂ ਚੁਣੀਏ? ਤਾਂ ਸਰਕਾਰਾਂ ਤਾਂ ਪਾਰਟੀਆਂ ਨੇ ਬਣਾਉਣੀਆਂ, ਜਿਹੜੀਆਂ ਨੈਸ਼ਨਲ ਪਾਰਟੀਆਂ ਨੇ। ਆਜ਼ਾਦ ਲੜ ਕੇ ਤਾਂ ਕੋਈ ਇੱਕ ਅੱਧਾ ਬੰਦਾ ਆਪਣੇ ਲੈਵਲ ਤੇ ਨੁਮਾਇੰਦਾ ਬਣ ਸਕਦਾ ਹੈ, ਪਰ ਉਹ ਕੁੱਲ ਪੂਰੀ ਸਰਕਾਰ ਤਾਂ ਨਹੀਂ ਬਣ ਸਕਦਾ।
ਰਾਜਾ ਵੜਿੰਗ ਜੀ ਨੇ ਅੱਜ ਰਾਹੁਲ ਗਾਂਧੀ ਨਾਲ ਗੱਲ ਕਰਾਈ ਹੈ ਜ਼ਖਮੀ ਕਿਸਾਨਾਂ ਦੀ, ਉਹਨੂੰ ਤੁਸੀਂ ਕਿਵੇਂ ਮੰਨਦੇ ਹੋ ਬਤੌਰ ਕਾਂਗਰਸੀ ਲੀਡਰਸ਼ਿਪ?
ਦੇਖੋ, ਜੇ ਕੋਈ ਗੱਲਬਾਤ ਕਰਨ ਦਾ ਜਰੀਆ ਬਣਦਾ ਹੈ ਜਾਂ ਸਰਕਾਰ ਗੱਲਬਾਤ ਹੀ ਕਰਦੀ ਹੈ ਤਾਂ ਕੁਦਰਤੀ ਹੈ ਗੱਲਬਾਤ ਦੇ ਤਰੀਕੇ ਨਾਲ ਹੀ ਇੱਕ ਮੇਜ਼ ਤੇ ਬੈਠ ਕੇ ਡਿਸਕਸ਼ਨ ਕਰਾਂਗੇ, ਸੰਵਾਦ ਕਰਾਂਗੇ, ਤਾਂ ਹੀ ਮਸਲੇ ਦਾ ਕੋਈ ਹੱਲ ਨਿਕਲੂਗਾ। ਦੂਜਾ ਜਿਹੜਾ ਆਪਾਂ ਇਹ ਸੋਚ ਰਹੇ ਹਾਂ ਹੁਣ ਵੀ ਕਿਹੋ ਜਿਹੀ ਸਰਕਾਰ ਬਣੇ, ਫਿਰ ਜੇ ਇਹ ਸਰਕਾਰ ਨਹੀਂ ਬਾਂਹ ਫੜ ਰਹੀ ਤਾਂ ਕੁਦਰਤੀ ਤੌਰ ਤੇ ਹੈ ਤਾਂ ਫਿਰ ਸਾਡੀ ਸਰਕਾਰ ਉਹੋ ਜਿਹੇ ਲੀਡਰਾਂ ਦੇ ਵਿੱਚੋਂ ਚੁਣੀ ਜਾਵੇ ਜਿਨ੍ਹਾਂ ਦਾ ਪਿਛੋਕੜ ਸਾਫ਼ ਸੁਥਰਾ ਹੋਵੇ। ਨੰਬਰ 2 ਤੇ ਜਿਨ੍ਹਾਂ ਦੀ ਪੜ੍ਹਾਈ ਲਿਖਾਈ ਦਾ ਕੋਈ ਮੰਤਵ ਹੋਵੇ, ਲੋਕਾਂ ਦੀ ਗੱਲ ਸਮਝ ਸਕਣ ਤੇ ਅੱਗੇ ਸਮਝਾ ਸਕਣ। ਆਪਾਂ ਲੀਡਰ ਵੀ ਤਾਂ ਉਸੇ ਨੂੰ ਚੁਣਦੇ ਹਾਂ। ਜੇ ਤੁਸੀਂ ਮੀਡੀਆ ਵਾਲਿਆਂ ਨੇ ਵੀ ਆਪਦਾ ਲੀਡਰ ਚੁਣਨਾ ਹੋਵੇ, ਤੁਸੀਂ ਉਸੇ ਬੰਦੇ ਨੂੰ ਦੇਖਦੇ ਹੋ ਵੀ ਲਓ ਜੀ, ਆਹ ਬੰਦਾ ਆਪਣੀ ਗੱਲ ਸਮਝ ਵੀ ਸਕਦਾ, ਅੱਗੇ ਸਮਝਾ ਵੀ ਸਕਦਾ। ਹਾਲਾਂਕਿ ਸਿਆਣੇ ਤਾਂ ਆਪਾਂ ਸਾਰੇ ਹੀ ਹੁੰਦੇ ਹਾਂ। ਤੇ ਉਸ ਪੱਖੋਂ ਅਸੀਂ ਜਿਹੜਾ ਸਾਡੀ ਗੱਲਬਾਤ ਹੋਈ ਸੀ ਤੇ ਅਸੀਂ ਮਤਲਬ ਕਿ ਇਹ ਚਾਹੁੰਦੇ ਆ ਵੀ ਸਰਕਾਰ ਜੇ ਇਸ ਤਰ੍ਹਾਂ ਹੀ ਬਣਾਉਣੀ ਹੈ ਤਾਂ ਕੁਦਰਤੀ ਤੌਰ ਤੇ ਹੈ, ਇਹੋ ਜਿਹਾ ਲੀਡਰ ਅੱਗੇ ਲੈ ਕੇ ਆਂਦੇ ਜਾਣ ਜਿਨ੍ਹਾਂ ਦੀ ਕੋਈ ਆਈਡੀਆਲੋਜੀ ਹੋਵੇ। ਲੋਕ ਬੰਦੇ ਬਦਲਦੇ ਰਹਿੰਦੇ ਨੇ, ਪਾਰਟੀਆਂ ਚੰਗੀਆਂ ਮਾੜੀਆਂ ਨਹੀਂ ਹੁੰਦੀਆਂ, ਚੰਗੇ ਮਾੜੇ ਬੰਦੇ ਹੁੰਦੇ ਨੇ ਪਾਰਟੀਆਂ 'ਚ। ਇਸ ਕਰਕੇ ਜਿਹੜੀ ਆਈਡੀਆਲੋਜੀ ਕਾਂਗਰਸ ਦੀ ਸੀ ਪੁਰਾਣੀ, 1947 ਤੋਂ ਪਹਿਲਾਂ, ਜਿਨ੍ਹਾਂ ਨੇ ਦੇਸ਼ ਲਈ ਆਜ਼ਾਦੀ ਵੀ ਲਿਆਂਦੀ, ਉਦੋਂ ਬਾਅਦ ਦੇਸ਼ ਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਲਿਆ ਕੇ ਖੁਸ਼ਹਾਲੀ ਵੀ ਪੈਦਾ ਕੀਤੀ, ਤਾਂ ਫਿਰ ਉਸ ਤਰ੍ਹਾਂ ਦੀ ਆਈਡੀਆਲੋਜੀ ਨਾਲ ਜੁੜੇ ਹੋਏ ਲੀਡਰ ਨੂੰ ਅੱਗੇ ਲੈ ਕੇ ਆਉਣਾ ਬਣਦਾ ਹੈ, ਪਾਰਟੀ ਜਿਹੜੀ ਮਰਜ਼ੀ ਹੋਵੇ। ਇਸ ਕਰਕੇ ਸਾਡੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੰਤਵ ਹੈ, ਉਹ ਵੀ ਇਹੀ ਹੈ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਆਈਡੀਆਲੋਜੀ ਵਾਲੀ ਪਾਰਟੀ ਨੂੰ ਅੱਗੇ ਲੈ ਕੇ ਆਈਏ। ਪਰ ਇਸ ਆਈਡੀਆਲੋਜੀ ਵਾਲੀ ਪਾਰਟੀ ਤਾਂ ਕੁਦਰਤੀ ਹੈ, ਜੇ ਮੈਂ ਗੱਲ ਕਾਂਗਰਸ ਦੀ ਆਈਡੀਆਲੋਜੀ ਦੀ ਕਰਦਾ ਤਾਂ ਕਾਂਗਰਸ ਦੇ ਹੀ ਪੱਖ 'ਚ ਬੋਲ ਰਿਹਾ ਹੋਵਾਂਗਾ। ਤਾਂ ਫਿਰ ਉੱਥੇ ਜਾਣੀ ਇਹ ਵੀ ਹੈ ਵੀ ਅਸੀਂ ਕਾਂਗਰਸ ਦੀ ਆਈਡੀਆਲੋਜੀ ਨੂੰ ਅੱਗੇ ਲਿਆਉਣ ਲਈ ਜਿਹੜੇ ਅਸੀਂ ਸੋਚਦੇ ਹਾਂ ਵੀ ਲੀਡਰ ਸਾਡੇ ਨੇ, ਉਹਨਾਂ ਨੂੰ ਜਾਂ ਤਾਂ ਹੁਣ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਜਿਨ੍ਹਾਂ ਕਰਕੇ ਉਹਨਾਂ ਤੇ ਦੋਸ਼ ਲੱਗੇ, ਚਾਹੇ ਕਰਪਸ਼ਨ ਦੇ ਲੱਗੇ ਉਹਨਾਂ ਪਿੱਛੇ, ਚਾਹੇ ਕਿਸੇ ਦੇ ਈਡੀ ਪਈ, ਕਿਸੇ ਸੀਬੀਆਈ ਪਈ, ਕਿਸੇ ਦੇ ਜਾਣੀ ਪਿੱਛੇ ਪੰਜਾਬ ਵਿਜੀਲੈਂਸ ਪਈ, ਤਾਂ ਉਸ ਤਰ੍ਹਾਂ ਦੀ ਥਾਂ ਤੇ ਉਹੋ ਜਿਹੇ ਲੀਡਰ ਅੱਗੇ ਆਉਣ ਜਿਨ੍ਹਾਂ ਦਾ ਛਵੀ ਸਾਫ਼ ਹੋਵੇ। ਸਾਨੂੰ ਪੰਜਾਬ ਦੇ ਵਿੱਚੋਂ ਐਟਲੀਸਟ, ਮੈਂ ਤੁਹਾਡੀ ਗੱਲ ਦਾ ਸ਼ਾਇਦ ਜਵਾਬ ਦੇ ਹੀ ਰਿਹਾ ਹਾਂ, ਪੰਜਾਬ ਦੇ ਵਿੱਚੋਂ ਸਾਨੂੰ ਇਹ ਲੱਗਿਆ ਵੀ ਸਾਡੇ ਨਵਜੋਤ ਸਿੰਘ ਸਿੱਧੂ ਜੀ, ਜਿਨ੍ਹਾਂ ਦਾ ਬੈਕਗਰਾਉਂਡ ਬੇਸ਼ੱਕ ਪੋਲੀਟੀਕਲ ਲੀਡਰਾਂ ਦਾ 100 ਤਰ੍ਹਾਂ ਦਾ ਹੁੰਦਾ, ਕਿਸੇ ਦਾ ਕੋਈ ਆਬਜੈਕਸ਼ਨੇਬਲ ਵੀ ਹੁੰਦਾ, but at the same time Navjot Singh Sidhu ਜਦੋਂ ਜਵਾਨੀ ਪਹਿਰੇ ਸੀ ਤਾਂ ਦੇਸ਼ ਲਈ ਕ੍ਰਿਕਟ ਖੇਡੇ, ਨਾਮਨਾ ਖੱਟਿਆ। ਜੇ ਕ੍ਰਿਕਟ ਛੱਡ ਕੇ ਉਦੋਂ ਬਾਅਦ ਆਪਦੇ ਪ੍ਰੋਫੈਸ਼ਨ ਦੇ ਤੌਰ ਤੇ ਅਡਾਪਟ ਕਰਨਾ ਸੀ ਕੋਈ ਕਿੱਤਾ, ਕਿਉਂਕਿ ਰੋਟੀ ਰੋਜੀ ਦਾ ਹੱਲ ਤਾਂ ਹਰੇਕ ਦਾ ਚਾਹੀਦਾ ਹੈ, ਤਾਂ ਉਹਨਾਂ ਨੇ ਐਜ਼ ਕਮੈਂਟੇਟਰ ਅੱਗੇ ਆਏ, ਤਾਂ ਵੀ ਕਮੈਂਟੇਟਰਾਂ ਦੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਹੈ। ਜੇ ਉਸ ਤੋਂ ਅੱਗੇ ਹੀ ਵਧਣਾ ਪਿਆ, ਟੈਲੀਵਿਜ਼ਨ ਸ਼ੋਜ਼ ਦੇ ਵਿੱਚ ਇੱਕ ਟੀਵੀ ਸੈਲੀਬ੍ਰਿਟੀ ਦੇ ਤੌਰ ਤੇ ਅੱਗੇ ਆਏ, ਤਾਂ ਵੀ ਉਹਨਾਂ ਨੇ ਆਪਦੀ ਮਿਹਨਤ ਕਰਕੇ, ਆਪਦੀ ਕਲਾ ਵਰਤ ਕੇ ਜਾਣੀ ਆਪਦਾ ਰੋਟੀ ਰੋਜੀ ਦਾ ਮਸਲਾ ਹੱਲ ਵੀ ਕੀਤਾ ਤੇ ਲੋਕਾਂ ਨਾਲ ਜੁੜੇ ਵੀ ਰਹੇ। ਤੇ ਉਦੋਂ ਬਾਅਦ ਜੇ ਰਾਜਨੀਤੀ ਦੇ ਵਿੱਚ ਆਏ ਨੇ, ਬੇਸ਼ੱਕ ਉਹ ਤਿੰਨ ਵਾਰੀ ਐਮਪੀ ਬਣ ਗਏ, ਐਮਐਲਏ ਬਣ ਕੇ ਫਿਰ ਕੈਬਨਿਟ ਮੰਤਰੀ ਰਹੇ, ਤਾਂ ਵੀ ਉਹਨਾਂ ਦਾ ਆਪਾਂ ਕੋਈ ਘੱਟੋ ਘੱਟ ਆਬਜੈਕਸ਼ਨੇਬਲ ਪਾਰਟ ਹਜੇ ਤੱਕ ਕਿਸੇ ਦੇ ਸਾਹਮਣੇ ਨਹੀਂ ਆਇਆ। ਠੀਕ ਹੈ, ਹਰੇਕ ਦਾ ਸੁਭਾਅ ਹੁੰਦਾ ਹੈ ਆਪਣਾ ਆਪਣਾ, ਜਿਸ ਤਰ੍ਹਾਂ ਦੀ ਬੈਕਗਰਾਉਂਡ ਹੁੰਦੀ ਹੈ। ਜੇ ਕਿਸੇ ਦੀ ਬੈਕਗਰਾਉਂਡ ਖਿਡਾਰੀ ਵਾਲੀ ਹੈ ਤਾਂ ਉਹਨੇ ਖਿਡਾਰੀ ਵਾਲੇ ਚੌਕੇ ਛੱਕੇ ਮਾਰਨੇ ਨੇ। ਨੰਬਰ 2, ਜੇ ਕਿਸੇ ਦੀ ਗੈਂਗਸਟਰ ਵਾਲੀ ਹੈ, ਉਹਨੇ ਅੱਖੀਂ ਗੱਲੀਂ ਬਾਤੀਂ, ਫਿਰ ਜੇ ਕੋਈ ਬਹੁਤਾ ਹੀਲ ਹੁੱਜਤ ਕਰਦਾ ਹੋਵੇ, ਉਹਦੇ ਕੋਲ ਅੱਖਾਂ ਵੀ ਕੱਢਣੀਆਂ ਹੁੰਦੀਆਂ ਨੇ। ਤੇ ਜੇ ਕੋਈ ਸ਼ਰਾਫਤ ਵਾਲੀ ਬੈਕਗਰਾਉਂਡ ਹੁੰਦੀ ਹੈ, ਫਿਰ ਉਹ ਉਸ ਹਿਸਾਬ ਨਾਲ ਵੀ ਮਿੰਨਤ ਤਰਲੇ ਨਾਲ ਚੱਲਦਾ ਹੈ। ਤੇ ਉਸ ਪੱਖੋਂ ਸਿੱਧੂ ਸਾਹਿਬ ਨੇ ਜੋ ਕੀਤਾ ਆਪਦੀ ਹੁਣ ਤੱਕ ਦੀ ਜ਼ਿੰਦਗੀ 'ਚ, ਉਹਦੇ ਵਿੱਚ ਕੋਈ ਆਬਜੈਕਸ਼ਨੇਬਲ ਨਹੀਂ ਸੀਗਾ। ਪਰ ਦੂਜੇ ਪਾਸੇ ਜਿਸ ਪਾਰਟੀ ਤੋਂ ਅਸੀਂ ਤਵੱਕੋ ਰੱਖਦੇ ਹਾਂ ਵੀ ਜਿਹੜੀ ਜਵਾਹਰ ਲਾਲ ਨਹਿਰੂ ਦੀ, ਮਹਾਤਮਾ ਗਾਂਧੀ ਦੀ ਆਈਡੀਆਲੋਜੀ ਵਾਲੀ ਪਾਰਟੀ ਹੈ, ਉਹ ਤਕੜੀ ਹੋਵੇ ਤੇ ਦੇਸ਼ ਨੂੰ ਮੁੜ ਸੰਭਾਲੇ, ਤਾਂ ਫਿਰ ਉਹਨੂੰ ਤਕੜੀ ਹੋਣ ਲਈ ਵੀ ਤਾਂ ਜ਼ਰੂਰੀ ਹੈ ਵੀ ਉਹ ਚੰਗੇ ਬੰਦਿਆਂ ਨੂੰ ਵਿੱਚ ਐਂਟਰ ਕਰੇ।
ਮਾਨਸਈਆ ਸਾਹਿਬ, ਰਾਹੁਲ ਗਾਂਧੀ ਤੁਸੀਂ ਲੀਡਰ ਮੰਨਦੇ ਹੋ, ਮੇਰਾ ਸਵਾਲ ਇਹ ਹੈ ਵੀ ਰਾਜਾ ਵੜਿੰਗ ਨੇ ਉਹਦਾ ਸਿੰਪਲ
ਅੱਜ ਸਵਾਲ ਵੀ ਲੈ ਲੈਂਦੇ ਤੁਹਾਡੇ। ਸਵਾਲ ਵੀ ਲੈਂਦੇ ਆ, ਕੋਈ ਐਸੀ ਗੱਲ ਨਹੀਂ। ਫਿਰ ਗੱਲ ਪਤਾ ਕੀ ਹੈ, ਦੇਖੋ ਆਪਾਂ ਸਾਰਿਆਂ ਨੂੰ ਕਿਹਾ, ਸਾਰਿਆਂ ਨੇ ਗੱਲ ਮੰਨ ਲਈ ਹਨਾ, ਫਿਰ ਆਪਣਾ ਕਿਤੇ ਕੋਈ ਰਿਲੇਸ਼ਨ ਨਾ ਐਸਟੈਬਲਿਸ਼ ਕਰਨ ਵੀ ਪਤਾ ਨਹੀਂ ਉਹਦੇ ਨਾਲ ਜ਼ਿਆਦਾ ਉਹ ਹੈਗੀ।
ਨਹੀਂ ਨਹੀਂ, ਮੇਰਾ ਸਵਾਲ ਸਿੰਪਲ ਹੈ ਵੀ ਰਾਹੁਲ ਗਾਂਧੀ ਨਾਲ ਗੱਲ ਹੋਈ ਹੈ, ਉਹਨੂੰ ਤੁਸੀਂ ਕਿਵੇਂ ਮੰਨਦੇ?
ਆਪਾਂ ਕਰਦੇ ਹਾਂ ਜੀ, ਉਹੀ ਗੱਲ ਕਰ ਰਹੇ ਹਾਂ ਜੀ। ਉਹ ਉਸੇ ਉਹਨਾਂ ਦੀ ਵਾਰਸ ਨੇ ਨਾ, ਉਹਨਾਂ ਦੀ ਵਾਰਸ ਨੇ। ਦੂਜੇ ਪਾਸੇ ਜਿਹੜੀ ਮਤਲਬ ਕਿ ਜੇ ਆਪਾਂ ਉਸ ਤਰ੍ਹਾਂ ਹੀ ਸਰਕਾਰ ਬਣਾ ਲਾਂਗੇ ਤੇ ਬੰਦੇ ਅੱਗੇ ਲੈ ਆਵਾਂਗੇ, ਤਾਂ ਸਾਡੀ ਤਾਂ ਇਹ ਸੀ ਵੀ ਕਾਂਗਰਸ ਨੂੰ ਸਟਰੋਂਗ ਕਰਨਾ ਵੀ ਤਾਂ ਜ਼ਰੂਰੀ ਹੈ ਨਾ। ਫਿਰ ਜੇ ਆਪਾਂ ਉਹ ਤੋਂ ਤਵੱਕੋ ਰੱਖਦੇ ਹਾਂ ਤੇ ਕਾਂਗਰਸ ਨੂੰ ਸਟਰੋਂਗ ਕਰਨ ਲਈ ਜੇ ਨਵਜੋਤ ਸਿੰਘ ਸਿੱਧੂ ਵਰਗੇ ਇੱਕ ਲੀਡਰ ਨੂੰ, ਜਿਹਤੋਂ ਲੋਕਾਂ ਨੂੰ ਉਮੀਦਾਂ ਨੇ, ਉਹ ਹਰੇਕ ਫੀਲਡ 'ਚ, ਕੋਈ ਇਹ ਵੀ ਨਹੀਂ ਹੈ ਵੀ ਇਕੱਲੀ ਪੋਲੀਟੀਕਲ ਲਾਈਨ 'ਚ, ਤਾਂ ਫਿਰ ਇਹੋ ਜਿਹੇ ਬੰਦਿਆਂ ਨੂੰ ਇਗਨੋਰ ਕਰ ਦੇਣਾ ਪੰਜਾਬ ਦੇ ਵਿੱਚ ਤਾਂ ਮੇਰੇ ਖਿਆਲ 'ਚ ਕੋਈ ਰਾਜਨੀਤਿਕ ਜਾਂ ਦੇਸ਼ ਹਿੱਤ ਦੇ ਵਿੱਚ ਨਹੀਂ ਹੈਗਾ। ਤੇ ਅਸੀਂ ਮੇਰੀ ਥੋੜ੍ਹੀ ਜਿਹੀ ਇਸ਼ਾਰਾ ਸੀਗਾ ਵੀ ਜਿਵੇਂ ਮੱਲਿਕਾ ਅਰਜੁਨ ਖੜਗੇ ਜੀ ਆਏ ਸੀ, ਉੱਥੇ ਸਾਡੇ ਚਾਰ ਪ੍ਰਧਾਨ ਸੀ ਸਾਬਕਾ ਪ੍ਰਧਾਨ ਕਾਂਗਰਸ ਦੇ, ਉਹਨਾਂ ਚੋਂ ਬਾਕੀ ਤਿੰਨਾਂ ਨੂੰ ਫੋਨ ਕਰਕੇ ਬੁਲਾਇਆ ਗਿਆ, ਪਰ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਕਿਸੇ ਦਾ ਵੀ ਫੋਨ ਨਹੀਂ ਆਇਆ, ਈਵਨ ਕਿਸੇ ਆਫਿਸ ਬੀਅਰਰ ਦਾ ਵੀ ਨਹੀਂ ਆਇਆ ਵੀ ਤਾਂ ਕਿ ਉਹ ਕਹਿ ਸਕੇ ਵੀ ਮੈਂ ਮੈਸੇਜ ਲਗਾਤਾ ਸੀ, ਤਾਂ ਕਿ ਉੱਥੇ ਜਾਂਦੇ। ਜੇ ਉਹ ਜਾਂਦੇ ਤਾਂ ਹੋ ਸਕਦਾ ਉਸ ਰੈਲੀ ਤੇ ਜੇ ਹੋ ਸਕਦਾ ਵੀ ਕਈਆਂ ਨੇ ਬਹੁਤ ਵੱਡਾ ਵੀ ਉਹਨੂੰ ਹੁੰਗਾਰਾ ਦਿੱਤਾ ਹੈ, ਕਈਆਂ ਨੇ ਨੈਗੇਟਿਵ ਗੱਲਾਂ ਵੀ ਕੀਤੀਆਂ, ਤਾਂ ਸ਼ਾਇਦ ਉੱਥੇ 10-20 ਹਜ਼ਾਰ ਬੰਦਾ ਸਿੱਧੂ ਸਾਹਿਬ ਕਰਕੇ ਹੋਰ ਪਹੁੰਚਦਾ ਤੇ ਕਾਂਗਰਸ ਦੀ ਉੱਥੇ ਪੈਂਠ ਬਣਦੀ ਤੇ ਅੱਜ ਕਾਂਗਰਸ ਇੱਕ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਉਂਦੀ। ਤੇ ਸਾਡੀ ਚਿੰਤਾ ਇਹ ਵੀ ਹੈ, ਕਾਂਗਰਸ ਨੂੰ ਵੀ ਸਟਰੋਂਗ ਕਰਨਾ ਹੈ ਤੇ ਕਾਂਗਰਸ ਦੇ ਦੁਆਰਾ ਦੇਸ਼ ਨੂੰ ਵੀ ਸਟਰੋਂਗ ਕਰਨਾ ਹੈ। ਅੱਜ ਇਸ ਕਰਕੇ ਅਸੀਂ ਆਏ ਹਾਂ। ਤੇ ਜਿਹੜੀ ਗੱਲ ਆਪਾਂ ਕੀਤੀ ਸੀ ਕਿਸਾਨੀ ਨਾਲ ਸੰਬੰਧਿਤ, ਕਿਸਾਨਾਂ ਦਾ ਦੇਖੋ ਇਸ ਵੇਲੇ ਲੱਕ ਟੁੱਟ ਚੁੱਕਿਆ ਹੈ। ਪੰਜਾਬ ਦਾ ਕਿਸਾਨ ਤੇ ਨਾਲ ਮਜ਼ਦੂਰ ਕਰਜ਼ਈ ਹੋ ਚੁੱਕਿਆ ਹੈ। ਪਰ ਦੂਜੇ ਪਾਸੇ ਦੇਸ਼ ਦੇ ਵੱਡੇ ਧਨਾਢ, ਜਿਨ੍ਹਾਂ ਬਾਰੇ ਇੰਟੈਲੀਜੈਂਸ ਏਜੰਸੀਜ਼ ਨੇ ਪਹਿਲਾਂ ਸਰਕਾਰਾਂ ਕੋਲੇ ਖਬਰਾਂ ਭੇਜਤੀਆਂ ਸੀ ਵੀ ਆਹ 65 66 ਵੱਡੇ ਧਨਾਢ ਲੋਕ ਨੇ ਜਿਨ੍ਹਾਂ ਨੇ ਵੱਡੇ ਲੋਨ ਲਏ ਹੋਏ ਆ, ਕਰਜ਼ੇ ਲਏ ਹੋਏ ਆ ਬੈਂਕਾਂ ਤੋਂ, ਤੇ ਇਹਨਾਂ ਨੇ ਬਾਹਰ ਦਾ ਰਸਤਾ ਆਪਦਾ ਤਲਾਸ਼ ਲਿਆ, ਆਪਦੇ ਵੀਜ਼ੇ ਲੈ ਲਏ ਨੇ, ਉੱਥੇ ਬਿਜ਼ਨਸ ਐਸਟੈਬਲਿਸ਼ ਕਰ ਲਏ ਨੇ, ਭੱਜਣਗੇ। ਪਰ ਉਹਨਾਂ ਚੋਂ ਜਿਹੜੇ ਭੱਜੇ ਨੇ ਮੋਟੇ-ਮੋਟੇ ਤੌਰ ਤੇ, ਜਾਣੀ ਚਾਹੇ ਰਾਹੁਲ ਚੌਕਸੀ ਹੈ, ਚਾਹੇ ਕੋਈ ਆਪਣਾ ਨੀਰਵ ਮੋਦੀ ਹੈ, ਚਾਹੇ ਵਿਜੇ ਮੱਲਿਆ ਹੈ, ਚਾਹੇ ਜਿੰਨੇ ਕੋਈ PNB ਦਾ ਘੁਟਾਲਾ ਹੋਇਆ, ਕਿੰਨੇ ਬੈਂਕਾਂ ਦੇ ਘੁਟਾਲੇ ਹੋਇਆ, ਜਿੰਨਾ ਕੁ ਲੋਨ ਲੈ ਕੇ ਉਹ ਭੱਜ ਗਏ ਨੇ, ਜੇ ਇੰਨਾ ਕੁ ਲੋਨ ਸਰਕਾਰ ਉਹਦੀ ਮੁਸਤੈਦੀ ਨਾਲ ਉਹਨਾਂ ਨੂੰ ਰੋਕ ਲੈਂਦੀ ਤਾਂ ਸ਼ਾਇਦ ਪੰਜਾਬ ਦੇ ਕਿਸਾਨਾਂ ਦਾ ਓਨਾ ਵੱਡਾ ਕਰਜ਼ਾ ਨਹੀਂ ਹੈ, 1 ਲੱਖ ਕਰੋੜ ਕਰਜ਼ਾ ਨਹੀਂ ਹੈ। ਪਰ ਦੂਜੇ ਪਾਸੇ ਜਾਣੀ ਮਤਲਬ ਇੰਨੇ ਲੋਕ ਠੱਗੀ ਮਾਰ ਕੇ ਦੇਸ਼ ਨਾਲ ਭੱਜ ਗਏ ਨੇ, ਨਾ ਤਾਂ ਉਹਨਾਂ ਨੂੰ ਲਿਆਉਣ ਦਾ ਕੋਈ ਇੰਤਜ਼ਾਮ ਕੀਤਾ ਹੈ ਤੇ ਨਾ ਹੀ ਭੱਜਣ ਤੋਂ ਰੋਕਣ ਵੇਲੇ ਕੋਈ ਸਟੈਪ ਲਏ ਗਏ, ਬਲਕਿ ਕਈ ਕੇਸਾਂ ਦੇ ਵਿੱਚ ਤਾਂ ਸਬੂਤਾਂ ਸਹਿਤ ਭੱਜਣ ਵਾਲਿਆਂ ਨੇ ਦੱਸਿਆ ਵੀ ਪੰਜਾਬ ਆਪਣੇ ਜਿਹੜੀ ਮੌਕੇ ਦੀ ਸਰਕਾਰ ਸੀ BJP ਦੀ, ਉਹਨਾਂ ਨੇ ਕਿਵੇਂ ਫੈਸਿਲਿਟੇਟ ਕੀਤਾ ਉਹਨਾਂ ਨੂੰ ਵਾਪਸ ਜਾਣ ਲਈ। ਤੇ ਅੱਜ ਕਿਸਾਨਾਂ ਲਈ ਕਿੱਲ ਵਿਛਾਏ ਜਾ ਰਹੇ ਨੇ, ਕੰਧਾਂ ਕੱਢੀਆਂ ਜਾ ਰਹੀਆਂ। ਇਸ ਕਰਕੇ ਸਾਨੂੰ ਚਾਹੀਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੀਡਰਸ਼ਿਪ ਅੱਛੀ ਲੈ ਕੇ ਆਈਏ। ਇਹਦੇ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਜਿੱਥੇ ਪੋਲੀਟੀਕਲ ਲੀਡਰਸ਼ਿਪ ਇੱਕ ਥੰਮ੍ਹ ਹੈ, ਐਗਜ਼ੈਕਟਿਵ ਇੱਕ ਥੰਮ੍ਹ ਹੈ ਤੇ ਨਾਲ ਜੁਡੀਸ਼ਰੀ ਇੱਕ ਥੰਮ੍ਹ ਹੈ, ਇੱਥੇ ਜਿਹੜੇ ਮੇਰੇ ਵੀਰ ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਸਾਰਾ ਮੀਡੀਆ, ਇਹ ਵੀ ਇੱਕ ਵੱਡਾ ਥੰਮ੍ਹ ਹੈ। ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਸ ਪੱਖੋਂ ਜਾਣੀ ਰੋਲ ਨਿਭਾਉਣਾ ਚਾਹੀਦਾ ਹੈ ਵੀ ਕਿਵੇਂ ਸਾਡੇ ਲੀਡਰ ਸਾਫ਼ ਸੁਥਰੇ ਅੱਗੇ ਆਉਣ, ਨਾ ਕਿ ਇਹ ਹੈ ਵੀ ਪੈਸੇ ਦੇ ਸਿਰ ਤੇ ਕੋਈ ਅੱਗੇ ਵਧੇ, ਪੈਸੇ ਸਿੱਟ ਕੇ ਖਰੀਦੇ।
ਸਈਆ ਸਾਹਿਬ,
ਤੇ ਇਸ ਕਰਕੇ ਜਿਹੜੀ ਸਾਰੀ ਆਪਣੀ ਸਾਰੇ ਚਾਰੇ ਥੰਮਾਂ ਦੀ, ਹਾਂ, ਬਸ ਮੈਂ ਨਿਬੇੜਨ ਲੱਗਿਆ ਜੀ, ਨਿਬੇੜਨ ਲੱਗਿਆ ਜੀ।
ਛੋਟਾ ਕਰ ਲਓ ਜੀ,
ਮੇਰੀ ਇੱਕੋ ਗੁਜ਼ਾਰਿਸ਼ ਹੈ ਵੀ ਸਾਡੇ ਚਾਰੇ ਥੰਮਾਂ ਦੀ ਜਿਹੜੀ ਵਰਕਿੰਗ ਹੈ ਉਹ ਟਰਾਂਸਪੇਰੈਂਟ ਹੋਣੀ ਚਾਹੀਦੀ ਹੈ। ਜਿਵੇਂ ਟਰਾਂਸਪੇਰੈਂਸੀ ਜੇ ਤੁਹਾਡੇ ਮੀਡੀਆ 'ਚ ਵੀ ਗੱਲ ਕਰਨੀ ਹੋਵੇ, ਸਭ ਤੋਂ ਵੱਡੀ ਟਰਾਂਸਪੇਰੈਂਸੀ ਇਹ ਹੁੰਦੀ ਹੈ ਵੀ ਉਹ ਲਾਈਵ ਹੀ ਕਰ ਦਿੰਦੇ ਨੇ, ਯਾਰ ਅਸੀਂ ਤੇ ਕੋਈ ਕਮੈਂਟ ਹੀ ਨਹੀਂ ਕਰਦੇ, ਜੋ ਬੰਦਾ ਕਹਿ ਰਿਹਾ ਸੁਣ ਲਓ, ਠੀਕ ਹੈ ਨਾ। ਇਸ ਤਰੀਕੇ ਨਾਲ ਹੀ ਚਾਹੇ ਪੋਲੀਟੀਕਲ ਕਲਾਸ ਹੈ, ਚਾਹੇ ਐਗਜ਼ੈਕਟਿਵ ਕਲਾਸ ਹੈ, ਜੁਡੀਸ਼ਰੀ ਹੈ, ਉਹਨਾਂ ਦੀ ਵਰਕਿੰਗ ਵੀ ਜੇ ਟਰਾਂਸਪੇਰੈਂਟ ਹੋ ਜੇ ਤਾਂ ਹੋ ਸਕਦਾ ਹੈ ਫਿਰ ਆਪਾਂ ਸਾਰੇ ਇੱਕ ਦੂਜੇ ਨੂੰ ਦੇਖ ਕੇ ਟਰਾਂਸਪੇਰੈਂਟ ਹੋ ਕੇ ਦੇਸ਼ ਨੂੰ ਅੱਗੇ ਵਧਾਉਣ 'ਚ ਆਪਣਾ ਆਪਣਾ ਬਣਦਾ ਯੋਗਦਾਨ ਪਾ ਸਕੀਏ। ਇੰਨੀ ਕੁ ਅੱਜ ਦੀ ਸਾਡੀ ਗੱਲ ਸੀ। ਇਸ ਤੇ
ਮਾਲੂ ਸਾਹਿਬ, ਹੁਣ ਸਵਾਲ ਜਵਾਬ।
ਮਾਲੂ ਸਾਹਿਬ, ਇੱਕ ਇਹ ਸੀਗਾ ਕਿ ਤੁਸੀਂ ਇਲੈਕਸ਼ਨ ਲੜਨ ਤੋਂ ਪਹਿਲਾਂ ਵੀ ਖੇਤੀ ਕਰਦੇ ਰਹੇ ਹੋ?
ਦੇ ਸਾਡੀ ਸਰਕਾਰ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਵੱਲੋਂ MLA ਸੀ। ਮੈਂ ਭਾਰਤੀ ਕਿਸਾਨ ਯੂਨੀਅਨ ਨਾਲ 'ਚ ਵੀ ਕੰਮ ਕੀਤਾ, ਕਿਸਾਨ ਜਥੇਬੰਦੀਆਂ 'ਚ ਵੀ ਕੰਮ ਕੀਤਾ। ਐਜ ਏ ਕਿਸਾਨ ਹੁਣ ਵੀ ਅਸੀਂ ਖੇਤੀ ਕਰਦੇ ਹਾਂ ਤੇ ਇਹ ਮੈਂ ਜਿਹੜੀ ਮੇਰੀ ਪੈਦਾਇਸ਼ ਹੈ ਉਹ ਵੀ ਕਿਸਾਨ ਦੇ ਸਿਸਟਮ 'ਚੋਂ ਆਈ ਹੈ ਤੇ ਕਿਸਾਨਾਂ ਲਈ ਮੈਂ ਜੂਝਿਆ ਵੀ ਹਾਂ, ਹੁਣ ਤੱਕ ਕਾਫੀ ਵਾਰ ਜੇਲ੍ਹਾਂ 'ਚ ਵੀ ਗਿਆ ਇਸੇ ਕਿਸਾਨ ਜਥੇਬੰਦੀਆਂ 'ਚ। ਤੇ ਅੱਜ ਜਦੋਂ ਮੈਂ MLA ਸੀ ਤਾਂ ਅਸੀਂ ਕਾਫੀ ਕਿਸਾਨਾਂ ਵਾਸਤੇ ਮਦਦ ਕਰਦੇ ਰਹੇ ਤੇ ਤਕਰੀਬਨ ਪਿਛਲੇ 6 ਕੁ ਮਹੀਨੇ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ। ਉਦੋਂ ਵੀ ਕਿਸਾਨਾਂ ਦੇ ਜਿਹੜੇ ਕਰਜ਼ੇ ਸੀ ਜਾਂ ਜਿਹੜੀਆਂ ਵੀ ਕਿਸਾਨਾਂ ਦੀਆਂ ਮੰਗਾਂ ਸੀ, ਉਹਦੇ ਸੰਬੰਧੀ ਵਿਧਾਨ ਸਭਾ 'ਚ ਜਿੰਨਾ ਵੀ ਮੈਂ ਬੋਲ ਸਕਦਾ ਸੀ ਬੋਲਿਆ।
ਨਹੀਂ, ਕਿਹੜੇ ਇੱਕ ਮਿੰਟ, ਇੱਕ ਮਿੰਟ ਪਲੀਜ਼।
ਮਾਨ ਸਹੀ ਹੈ,
ਕੀ ਮਤਲਬ ਡਿਸੀਜਨ ਲਏ ਗਏ ਜਿਹੜੇ ਜਿੰਨੇ ਦੇਰ ਤੁਸੀਂ ਸਰਕਾਰ 'ਚ ਰਹੇ, ਮਤਲਬ ਕਿਸਾਨਾਂ ਦੇ ਪੱਖ ਦੇ ਵਿੱਚ?
ਕਿਸਾਨਾਂ ਦੇ ਪੱਖ ਦੇ ਵਿੱਚ ਤਾਂ ਸਰਕਾਰ 'ਚ ਤਾਂ ਮੈਂ ਰਿਹਾ ਹੀ ਨਹੀਂ, ਮੈਂ ਤਾਂ ਆਮ ਆਦਮੀ ਪਾਰਟੀ ਵੱਲੋਂ ਸੀ।
ਸਰਕਾਰ 'ਚ ਰਹੇ।
ਹਾਂ, ਮੈਂ ਮਤਲਬ ਕਿਸਾਨਾਂ ਦੇ ਮੁੱਦੇ ਸੀ ਜਿਹੜੇ ਉੱਥੇ ਵਿਧਾਨ ਸਭਾ 'ਚ ਬਹੁਤ ਸਾਰੇ ਚੱਕਦਾ ਰਿਹਾ।
ਮਾਨਸਾਹੀਆ ਸਾਹਿਬ, ਮਾਨਸਾਹੀਆ ਸਾਹਿਬ, ਤੁਸੀਂ ਗੱਲ ਆਖੀ ਹੈ ਕਿ ਬੜਾ ਅਫਸੋਸ ਹੈਗਾ ਕਿ ਚਾਰ ਪ੍ਰਧਾਨਾਂ ਦੇ ਵਿੱਚੋਂ ਤਿੰਨ ਨੂੰ ਫੋਨ ਕਰਕੇ ਬੁਲਾਇਆ ਗਿਆ, ਨਵਜੋਤ ਸਿੰਘ ਸਿੱਧੂ ਨੂੰ ਕਿਸੇ ਨੇ ਰਸਮੀ ਸੱਦਾ ਪੱਤਰ ਨਹੀਂ ਦਿੱਤਾ। 90% ਜਿਹੜੇ ਉੱਥੇ ਕਾਂਗਰਸ ਦੇ ਜੋ ਅੱਜ ਸਟੈਬਲਿਸ਼ ਲੀਡਰ ਹੈਗੇ ਆ, ਉਹ ਕਹਿ ਰਹੇ ਆ ਕਿ 2022 ਦੇ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਦੇ ਕਰਕੇ ਕਾਂਗਰਸ ਪਾਰਟੀ ਹਾਰ ਗਈ, ਧੱਬਾ ਲਾ ਰਹੇ ਆ, ਉਹ ਇਹ ਲਾ ਰਹੇ ਆ, ਦਾਅਵਾ ਕਰ ਰਹੇ ਆ ਕਿ ਹੁਣ ਫਿਰ ਲੋਕ ਸਭਾ ਚੋਣਾਂ ਸਿਰ ਤੇ ਹੈਗੀਆਂ ਕਿ ਆਪਦੀ, ਜਿਵੇਂ ਪ੍ਰਤਾਪ ਬਾਜਵੇ ਨੇ ਆਖਿਆ, ਡਫਲੀ ਵਜਾ ਰਹੇ ਆ, ਆਪਦਾ ਅਖਾੜਾ ਲਾ ਰਹੇ ਹੈਗੇ ਆ। ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਵੱਖ ਹੋ ਜਾਣਾ ਚਾਹੀਦਾ ਹੈ? ਫਿਰ ਕਿਉਂ ਜਦੋਂ ਤੁਹਾਨੂੰ ਸੱਦ ਕੇ ਰਾਜੀ ਨਹੀਂ, ਆਪਣੇ ਘਰੇ ਬੁਲਾ ਕੇ ਰਾਜੀ ਨਹੀਂ?
ਨਹੀਂ, ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਜੀ, ਵੱਖ ਹੋਣ ਦਾ ਤਾਂ ਇੱਕ ਲਾਸਟ ਰਿਜ਼ੋਰਟ ਹੁੰਦਾ ਹੈ, ਠੀਕ ਹੈ। ਉਸ ਤੋਂ ਪਹਿਲਾਂ ਆਪਾਂ ਜੇ ਕਿਸੇ ਨਾਲ ਕੋਈ ਮਨ ਮੁਟਾਵਾ ਹੈ, ਆਪਾਂ ਚਾਹੇ ਆਪ ਸਿੱਧੀ ਗੱਲ ਕਰਦੇ ਹਾਂ, ਚਾਹੇ ਵਿੱਚ ਕੋਈ ਵਿਚੋਲਾ ਪਾ ਕੇ ਗੱਲ ਕਰਦੇ ਹਾਂ, ਉਹ ਸਾਰੇ ਤਰੀਕੇ ਹੁੰਦੇ ਨੇ ਆਪਸ 'ਚ ਪੈਚ ਅਪ ਕਰਨ ਲਈ, ਕਿਉਂਕਿ ਜਿੱਥੇ ਤੁਸੀਂ ਇਕੱਠੇ ਰਹੇ ਹੁੰਦੇ ਹੋ ਤਾਂ ਕੁਦਰਤੀ ਤੌਰ ਤੇ ਹੈ ਮਨ ਮੁਟਾਵ ਦੂਰ ਕਰਕੇ ਜੇ ਇਕੱਠੇ ਹੁੰਦੇ ਆ ਤਾਂ ਕੁਦਰਤੀ ਹੈ ਯੂਨੀਅਨ is strength. ਤਾਂ ਉਹ ਸਟਰੈਂਥ ਵਾਸਤੇ, ਉਸ ਯੂਨੀਅਨ ਵਾਸਤੇ ਹੀ ਸਾਡਾ ਸੁਝਾਅ ਸੀ ਵੀ ਉਹਨਾਂ ਨੂੰ ਵੀ ਬੁਲਾਇਆ ਜਾਂਦਾ, ਠੀਕ ਹੈ, ਤੇ ਅਸੀਂ ਵੀ ਸਾਰੇ ਨਾਲ ਜਾਂਦੇ ਤੇ ਸਾਡੇ ਨਾਲ ਹੋਰ ਲੋਕਾਂ ਨੇ ਵੀ ਨਾਲ ਜਾਣਾ ਸੀ, ਤਾਂ ਫਿਰ ਕੁਦਰਤੀ ਹੈ ਉੱਥੇ ਪਾਰਟੀ ਦੀ ਸ਼ੋਭਾ ਵੱਧਦੀ, ਘਟਦੀ ਨਹੀਂ ਸੀ।
ਜਿਹੜਾ ਤੁਸੀਂ ਲੈਟਰ ਪਾਇਆ ਸੀ, ਉਹਦੇ ਤੇ ਹੁਣ ਤੱਕ ਕੀ ਰਿਪਲਾਈ ਆਇਆ?
ਰਿਪਲਾਈ ਉਹਨਾਂ ਦਾ ਦੇਖੋ ਇਸ ਤਰ੍ਹਾਂ ਹੈਗਾ, ਕੋਈ ਇਹ ਵੀ ਨਹੀਂ ਹੈ ਹਾਈ ਕਮਾਂਡ ਵੱਲੋਂ ਵੀ ਹਾਂ ਸਾਨੂੰ ਐ ਵੀ ਬਿਲਕੁਲ ਬੇਗਾਨਾ ਸਮਝਿਆ ਜਾ ਰਿਹਾ। ਉਹ ਸਿੱਧੂ ਸਾਹਿਬ ਨਾਲ ਉਹਨਾਂ ਦੀ ਮਾੜੀ ਮੋਟੀ ਗੱਲਬਾਤ ਜਿਹੜੀ ਹੁੰਦੀ ਹੈ ਵੀ ਆਪਾਂ ਇੱਕ ਦੂਜੇ ਦੇ ਵਿਰੁੱਧ ਨਾ ਬੋਲ ਕੇ ਆਪਾਂ ਇੱਕ ਦੂਜੇ ਨੂੰ ਸਟਰੋਂਗ ਕਰੀਏ। ਉਸੇ ਮੰਤਵ ਨਾਲ ਹੀ ਅਸੀਂ ਜਿਹੜੀ ਹੈਗੀ ਇਹ ਗੱਲ ਇਹ ਕੀਤੀ ਹੈ ਵੀ ਦੇਸ਼ ਨੂੰ ਸਟਰੋਂਗ ਕਰਨ ਵਾਸਤੇ ਸਟਰੋਂਗ ਪਾਰਟੀ ਲੈ ਕੇ ਆਉਣੀ ਚਾਹੀਦੀ ਹੈ ਤੇ ਸਟਰੋਂਗ ਪਾਰਟੀ ਹੁਣ ਤੱਕ ਦੀਆਂ ਪਾਰਟੀਆਂ 'ਚ ਉਹੀ ਹੈ ਜਿਹਨੇ ਦੇਸ਼ ਨੂੰ ਆਜ਼ਾਦੀ ਦਵਾਈ, ਜਿਹਦੀ ਆਈਡੀਓਲੋਜੀ ਨਾਲ ਦੇਸ਼ ਡਿਵੈਲਪ ਹੋਇਆ, ਜਿਹਦੀ ਆਈਡੀਓਲੋਜੀ ਨਾਲ ਜਾਣੀ ਮਤਲਬ ਕਿ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਮਾਨਸਾ
ਤੇ ਉਦੋਂ ਬਾਅਦ ਜੇ ਆਪਾਂ ਕਿਸੇ ਫੀਲਡ 'ਚ ਵੀ ਲਾ ਲਈਏ ਤਾਂ ਜਿਹੜੀ ਬੁਰਾਈ ਹੈ ਉਹ ਵਧੀ ਹੈ ਡੇ ਬਾਈ ਡੇ, ਤੇ ਜਿਹੜੀ ਸਮਾਂ ਦੇਸ਼ ਦੀ ਡਿਵੈਲਪਮੈਂਟ ਹੋਣੀ ਸੀ ਉਹਦੇ ਵਿੱਚ ਖੜੋਤ ਆਈ ਹੈ। ਕਿੱਥੇ ਤਾਂ ਉਹ ਸਰਕਾਰ ਦੇ ਹੁੰਦੇ ਆਏ ਵਾਰੀ ਨਵੇਂ ਪ੍ਰੋਜੈਕਟ ਆਉਂਦੇ ਸੀ, ਮੈਗਾ ਪ੍ਰੋਜੈਕਟ ਆਉਂਦੇ ਸੀ, ਜਿਹਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਇੰਪਲੋਇਮੈਂਟ ਮਿਲਦੀ ਸੀ, ਤੇ ਦੂਜੇ ਪਾਸੇ ਉਹਨਾਂ ਦੀ ਪ੍ਰਾਈਵੇਟਾਈਜੇਸ਼ਨ ਹੋਣੀ ਸ਼ੁਰੂ ਹੋ ਗਈ ਹੈ। ਲੋਟ ਆਫ ਡਿਫਰੈਂਸ ਜਿਹੜਾ ਕਿ ਕਲੀਅਰਲੀ ਵਿਜ਼ੀਬਲ ਹੈ। ਉਸ ਕਰਕੇ ਜਿਹੜੀ ਅਸੀਂ ਕਹਿੰਦੇ ਆ, ਜੇ ਕੋਈ ਇਹ ਨਹੀਂ ਹੈ ਵੀ ਇੱਕ ਗੱਲ ਨੂੰ ਆਪਾਂ ਜਿਵੇਂ ਪੇਪਰ ਦਿੰਦੇ ਹੁੰਦੇ ਹਾਂ ਵੀ ਜਸਟੀਫਾਈ ਕਰੀਏ ਅੰਕੜਿਆਂ ਨਾਲ ਜਾਂ ਕੋਈ ਹੋਰ ਹੈ, ਅਦਰਵਾਈਜ਼ ਵੀ ਵਿਜ਼ੀਬਲ ਹੈ। ਜੇ ਸਰਕਾਰ ਖੁਦ ਮੰਨੀ ਜਾਂਦੀ ਹੈ ਵੀ 80 ਕਰੋੜ ਲੋਕ ਆਟਾ ਦਾਲ ਸਕੀਮ 'ਚ ਆ ਗਏ, it means ਉਹ ਲੋਕ ਨੇ ਜਿਹੜੇ ਅਫੋਰਡ ਨਹੀਂ ਕਰ ਸਕਦੇ ਆਟਾ ਦਾਲ, ਤੇ ਫਿਰ ਅਫੋਰਡ ਕਰਨ ਲਈ ਚਾਹੀਦਾ ਕੀ ਹੈ? ਨਾ ਕਿ ਫਰੀਬੀਜ਼, ਬਲਕਿ ਚਾਹੀਦੀਆਂ ਇਹ ਨੇ ਉਹਨਾਂ ਨੂੰ ਰੁਜ਼ਗਾਰ। ਰੁਜ਼ਗਾਰ ਦੇਣਾ ਜ਼ਰੂਰੀ ਹੈ। ਜਿਹੜਾ ਰੁਜ਼ਗਾਰ ਤੋਂ ਅੱਗੇ ਚੱਲਿਆ ਕੰਮ।
ਮਾਨ ਸਾਹਿਬ, ਇਹ ਮੁੱਦੇ ਆ ਗਏ, ਠੀਕ ਹੈ ਨਾ ਜੀ? ਜਿਹੜਾ ਅੱਜ ਮਸਲਾ ਚੱਲ ਰਿਹਾ, 24 ਦੀ ਇਲੈਕਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਬਦਲਾਅ ਦੀ ਤੁਸੀਂ ਗੱਲ ਕਰ ਰਹੇ ਹੋ, ਪਰ ਹਾਲਾਤ ਕੀ ਨੇ?
ਹਾਂਜੀ। ਰਾਈਟ ਜੀ।
ਤੁਹਾਡਾ ਸਮਝੌਤਾ ਜਿਹੜਾ ਉਹ ਟੁੱਟ ਚੁੱਕਿਆ ਆਮ ਆਦਮੀ ਪਾਰਟੀ ਨਾਲ ਜਿਹੜਾ ਹੋਇਆ ਸੀਗਾ, ਬੀਜੇਪੀ ਅਕਾਲੀ ਦਲ ਨਾਲ ਗੱਲ ਚੱਲ ਰਹੀ ਸੀ, ਉਹ ਟੁੱਟ ਚੁੱਕੀ ਹੈ। ਜਿਸ ਤਰ੍ਹਾਂ ਖਲਾਰਾ ਪਿਆ ਹੈ, ਤੁਹਾਨੂੰ ਕੀ ਲੱਗਦਾ 13 ਸੀਟਾਂ 'ਚ ਤੁਸੀਂ ਸੀਟਾਂ ਕਿੰਨੀਆਂ ਲੈ ਕੇ ਜਾਓਗੇ? ਕਿਉਂਕਿ ਹਾਲੇ ਤਾਂ ਸੀਟਾਂ ਦੀ ਚੋਣ ਹੋਣੀ ਹੈ ਅੱਗੇ।
ਦੇਖੋ, ਸੀਟਾਂ ਦੀ ਤਾਂ ਗੱਲ ਇਹ ਹੈਗੀ ਹੈ, ਜਿਹੜੀ ਗੱਲ ਅਸੀਂ ਲੈ ਕੇ ਚੱਲੇ ਹਾਂ ਵੀ ਜੇ ਦੇਸ਼ ਨੂੰ ਸਟਰੋਂਗ ਕਰਨਾ ਹੈ, ਸਟਰੋਂਗ ਆਈਡੀਓਲੋਜੀ ਵਾਲੀ ਪਾਰਟੀ ਅੱਗੇ ਆਵੇ ਤੇ ਉਸ ਨੂੰ ਸਟਰੋਂਗ ਕਰਨ ਵਾਸਤੇ ਕੁਦਰਤੀ ਤੌਰ ਤੇ ਸਮਝੌਤਿਆਂ ਦੀ ਬੜੀ ਲੋੜ ਨਹੀਂ ਹੁੰਦੀ। ਠੀਕ ਹੈ, ਹਮ ਖਿਆਲ ਲੋਕਾਂ ਨੂੰ ਇੱਕ ਵੱਡੀ ਬੁਰਾਈ ਨੂੰ ਦੂਰ ਕਰਨ ਵਾਸਤੇ ਕਈ ਵਾਰੀ ਛੋਟੀਆਂ ਬੁਰਾਈਆਂ ਨਾਲ ਸਮਝੌਤੇ ਕਰਨੇ ਪੈ ਜਾਂਦੇ ਨੇ। ਇਸ ਕਰਕੇ ਜਿਹੜੀ ਸਾਡੀ ਸੋਚ ਹੈ ਉਹ ਪੰਜਾਬ ਦੇ ਵਿੱਚ ਤਾਂ ਇਹ ਹੈ ਵੀ 13 ਦੇ ਵਿੱਚੋਂ ਅਸੀਂ ਮੈਜੋਰਿਟੀ ਸੀਟਾਂ ਲੈ ਕੇ ਜਾਵਾਂਗੇ ਦੂਜਿਆਂ।
ਤੁਸੀਂ ਸੋਚ ਦੀ ਗੱਲ ਕਰਦੇ, ਪਰ ਤੁਹਾਡੀ ਸੋਚ ਤਾਂ ਆਪਸ ਵਿੱਚ ਨਹੀਂ ਰਲ ਰਹੀ ਹੈ।
ਸੋਚ ਕਿਹਦੇ ਨਾਲ ਨਹੀਂ ਰਹੀ?
ਲੀਡਰਸ਼ਿਪ ਨਾਲ ਤਾਂ
ਆਹ ਸੋਚ ਹੀ ਹੈ ਜਿਹੜੀ, ਮੇਰੀ ਗੱਲ ਸੁਣੋ, ਅਸੀਂ ਸੀਨੀਅਰ ਵਰਕਰ ਹਾਂ, ਵਰਕਰ ਸਾਡੇ ਕੋਲੇ ਗੱਲਾਂ ਕਰਦੇ ਨੇ ਵੀ ਯਾਰ ਇੱਕ ਹੋ ਕੇ ਚੱਲਣਾ ਚਾਹੀਦਾ ਹੈ। ਅਸੀਂ ਉੱਥੇ ਹੀ ਲੈ ਕੇ ਆ ਰਹੇ ਨਾ।
ਮਾਨਸਾ ਸਾਹਿਬ, ਗੱਲ ਤਾਂ ਉੱਥੇ ਹੀ ਖੜੀ ਹੈ, ਕਾਂਗਰਸ ਦੀ ਗੱਲ ਕਰਦੇ ਹੋ, ਕਾਂਗਰਸ ਦੇ ਜਿੰਨੇ ਸਵਾਲ ਉਹਦੇ ਤੇ ਬੋਲਦੇ ਨਹੀਂ। ਮੈਂ ਉਹੀ ਤਾਂ ਕਹਿ ਰਿਹਾ ਵੀ ਤੁਸੀਂ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਹੋ, ਬਿਲਕੁਲ ਸਿਆਣੀ ਬਟ ਲੀਡਰਸ਼ਿਪ ਨਾਲ ਤੁਹਾਡਾ ਵਿਵਾਦ ਆ, ਸਾਡਾ ਸਵਾਲ ਹਾਂ, ਤੁਸੀਂ ਚਿੱਠੀ ਪਾਈ ਹੈ ਵੀ ਮਲਕਾ ਖੜਗੇ ਤੇ ਇਕੱਠ ਨਹੀਂ ਹੋਇਆ, ਜਿਹੜੇ ਲੀਡਰਸ਼ਿਪ ਆ ਉਹਦੇ ਤੇ ਤੁਸੀਂ ਦੋਸ਼ ਲਾਇਆ ਵੀ ਸਰਕਾਰ ਨਾਲ ਮਿਲੀ
ਉਸੇ ਤੇ ਤਾਂ ਬੋਲ ਰਿਹਾ। ਕਾਂਗਰਸ ਨੂੰ ਮਜ਼ਬੂਤ ਕਰਨ ਵਾਲੀ ਹੀ ਗੱਲ ਕਰਨ ਵਾਸਤੇ ਨਹੀਂ, ਕੋਈ ਵਿਵਾਦ ਨਹੀਂ। ਦੋਸ਼ ਲਾਇਆ, ਅਸੀਂ ਸੁਝਾਅ ਦਿੱਤਾ ਵੀ ਜੇ ਇਸ ਤਰੀਕੇ ਨਾਲ ਕਰ ਲੈਂਦੇ ਤਾਂ ਤੇ ਇਕੱਠ ਜ਼ਿਆਦਾ ਹੋਣਾ ਸੀ।
ਨਹੀਂ, ਸੁਝਾਅ ਨਾਲ ਪਾਰਟੀ ਮਜ਼ਬੂਤ ਸੁਝਾਅ ਤੁਹਾਡੇ ਮੰਨਣ ਨੂੰ ਤਿਆਰ ਨਹੀਂ।
ਇਹ ਡਿਫਰੈਂਸ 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 ਆਫ ਓਪੀਨੀਅਨ ਨੇ।
ਸੁਝਾਅ ਮੰਨਣ ਨੂੰ ਤਿਆਰ ਨਹੀਂ, ਪਾਰਟੀ ਮਜ਼ਬੂਤ ਹੋ ਜੂਗੀ ਫਿਰ?
ਪੱਖਪਾਤ ਕੋਈ ਨਹੀਂ ਹੈ।
ਨਹੀਂ, ਤੁਹਾਡੇ ਲੈਟਰ 'ਚ ਜਿਹੜਾ ਤੁਸੀਂ ਜਿਹੜਾ ਤੁਸੀਂ ਲੈਟਰ ਲਿਖਿਆ, ਉਸ 'ਚ ਤੁਹਾਡੇ ਡਿਫਰੈਂਸਸ ਨਹੀਂ ਝਲਕਦੇ ਜੀ?
ਬਿਲਕੁਲ ਹੋਊਗੀ, ਜੇ ਆਪਾਂ ਗੱਲ ਚੱਲੂਗੀ ਤਾਂ ਚੱਲਾਂਗੇ। ਡਿਫਰੈਂਸਸ ਹੈਗੇ ਆ, ਤਾਂ ਹੀ ਤਾਂ ਗੱਲ ਕਰਦੇ ਆ ਨਾ ਵੀ ਏਕਤਾ ਕਰਨੀ ਚਾਹੀਦੀ ਹੈ।
ਫਿਰ ਉਹੀ ਤਾਂ ਉਹੀ ਗੱਲ ਤਾਂ ਕਹਿ ਰਹੇ
ਸਿੱਧੂ ਸਾਹਿਬ ਨੂੰ ਬੁਲਾਉਣਾ ਚਾਹੀਦਾ ਸੀ, ਉਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਸੀ, ਤਾਂ ਕਿ ਪਾਰਟੀ ਸਟਰੋਂਗ ਹੋ ਸਕੇ। ਸਟਰੋਂਗ ਪਾਰਟੀ, ਸਟਰੋਂਗ ਆਈਡੀਓਲੋਜੀ ਵਾਲੀ ਅੱਗੇ ਆਵੇ ਤਾਂ ਦੇਸ਼ ਮਜ਼ਬੂਤ ਹੋ।
ਮਾਨਸਾ ਸਾਹਿਬ,
ਆਪਸ ਵਿੱਚ ਇੱਕ ਦੂਜੇ ਨਾਲ ਨਹੀਂ ਹੈਗੇ ਤਾਂ ਲੋਕ ਤੁਹਾਡੇ ਨਾਲ ਕਿਵੇਂ ਹੋਣਗੇ?
ਇੱਕ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ 11 ਤਰੀਕ ਨੂੰ ਮਹੇਸ਼ਿੰਦਰ ਜੀ ਬੈਠੇ ਆ, ਬੜੇ ਸਤਿਕਾਰਤ ਹੈ, ਕਿ ਜਦੋਂ ਇਹਨਾਂ ਦੇ ਮੋਗਾ ਰੈਲੀ ਸੀਗੀ, ਇਹਨਾਂ ਨੂੰ ਬਾਪ ਬੇਟੇ 21 ਨੂੰ, ਸੌਰੀ, ਬਾਪ ਬੇਟੇ ਨੂੰ ਕੱਢ ਦਿੱਤਾ ਗਿਆ ਪਾਰਟੀ ਦੇ ਵਿੱਚੋਂ।
21 ਤਰੀਕ।
ਉਸ ਤੋਂ ਬਾਅਦ ਸਿੱਧੂ ਸਾਹਿਬ ਦੀਆਂ ਰੈਲੀਆਂ ਵਾਲਾ ਜਿਹੜਾ ਕੋਈ ਸ਼ਡਿਊਲ ਨਹੀਂ ਆਇਆ। ਕੀ ਲੱਗਦਾ ਹੈਗਾ ਕਿ ਹੁਣ ਉਹ ਆਪਾਂ ਘੁਰਕੀ ਤੋਂ ਡਰ ਗਏ ਹੈਗੇ ਆ, ਹੁਣ ਰੈਲੀਆਂ ਨਹੀਂ ਵੱਖਰੀਆਂ ਕਰਨਗੇ?
ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਹੁੰਦੀ। ਕਈ ਵਾਰੀ ਇਹ ਹੁੰਦੀ ਹੈ ਵੀ ਜਿਵੇਂ ਕਹਿੰਦੇ ਆ ਨਾ ਵੀ ਸਿਆਣਾ ਬੰਦਾ ਜੇ ਚੁੱਪ ਕਰਦਾ, ਇਹਦਾ ਮਤਲਬ ਡਰ ਨਹੀਂ ਹੁੰਦਾ, ਉਹਦੀ ਕੋਈ ਸਿਆਣਪ ਹੁੰਦੀ ਹੈ। ਜੇ ਉਹਨੂੰ ਹਾਈ ਕਮਾਂਡ ਨੇ ਟੌਪ ਲੈਵਲ ਤੋਂ ਇਹ ਕਿਹਾ ਵੀ ਹਜੇ ਫਾਰ the time being ਆਪਾਂ ਅੱਗੇ ਨਹੀਂ ਚੱਲਣਾ ਹੈ, ਕੋਈ ਇਸ ਤਰ੍ਹਾਂ ਦਾ ਨਾ ਲੱਗੇ, ਜੇ ਉਹਨਾਂ ਨੇ ਬੰਦ ਕੀਤੀਆਂ, ਡਜ਼ਨਟ ਮੀਨ ਵੀ ਉਹ ਡਰ ਗਏ ਆ।
ਕੀ ਜਾਰੀ ਰਹਿਣਗੀਆਂ ਰੈਲੀਆਂ ਆਉਣ ਵਾਲੇ ਸਮੇਂ 'ਚ?
ਪੋਸੀਬਿਲਿਟੀ ਹੈ, ਕਿਉਂਕਿ ਲੋਕਾਂ ਨੇ ਜਾਣਾ ਹੀ ਹੈ। ਆਫਟਰ ਅੱਗੇ ਇਲੈਕਸ਼ਨ ਹੈ, ਇਲੈਕਸ਼ਨ ਦੇਸ਼ ਦੀ ਹਰੇਕ ਨੇ ਪਾਰਟਿਸਿਪੇਟ ਕਰਨਾ ਬਣਦਾ ਹੁੰਦਾ ਹੈ। ਹਰੇਕ ਨੇ ਆਪਣੇ ਆਪਣੇ ਐਂਗਲ ਤੋਂ, ਪੋਲੀਟੀਕਲ ਕਲਾਸ ਨੇ ਚੰਗਾ ਮਾੜਾ ਦੱਸਣਾ ਹੁੰਦਾ ਹੈ, ਮੀਡੀਆ ਨੇ ਕਵਰ ਕਰਕੇ
ਫਿਰ ਤੁਹਾਨੂੰ ਨਹੀਂ ਲੱਗਦਾ ਖਿੱਚੋਤਾਣ ਵਧੇਗੀ ਜੀ? ਫਿਰ ਖਿੱਚੋਤਾਣ ਫੇਰ ਵਧੇਗੀ ਫਿਰ ਲੱਗਦਾ
ਸਰ, ਰੈਲੀਆਂ ਇਸ ਤਰੀਕੇ
ਹਾਂਜੀ, ਨਹੀਂ ਵਧੇਗੀ ਨਹੀਂ ਜੀ, ਇਹਨਾਂ ਚੀਜ਼ਾਂ ਨਾਲ ਘਟਦੀ ਹੁੰਦੀ।
ਨਹੀਂ ਤੁਹਾਨੂੰ? ਤੁਸੀਂ ਕਿਹਾ ਰੈਲੀਆਂ ਫੇਰ ਹੋਣਗੀਆਂ।
ਰੈਲੀਆਂ ਇਸ ਤਰੀਕੇ ਰਹਿਣਗੀਆਂ ਕਿ ਜਾਂ ਕਾਂਗਰਸ ਪ੍ਰਧਾਨ ਦੇ ਅੰਡਰ ਰਹਿਣਗੀਆਂ?
ਕਾਂਗਰਸ ਪ੍ਰਧਾਨ ਨਾਲ ਕੋਈ ਗੱਲ ਹੋਏਗੀ ਬੈਠ ਕੇ, ਅਸੀਂ ਤਾਂ ਸੁਜੈਸਟ ਕਰਦੇ ਹਾਂ ਹਾਈ ਕਮਾਂਡ ਨੂੰ ਵੀ ਬਿਠਾ ਕੇ ਸੀਨੀਅਰ ਲੀਡਰਾਂ ਦੀ ਗੱਲ ਕਰਾ ਦੇਣ, ਕਿਉਂਕਿ ਜੇ ਸਾਡੇ ਵਰਕਰ ਸਾਨੂੰ ਦੱਸਦੇ ਨੇ, ਅਸੀਂ ਅੱਗੇ ਹੁਣ ਮੀਡੀਆ ਦੇ ਰਾਹੀਂ ਆਪਦੀ ਹਾਈ ਕਮਾਂਡ ਨੂੰ, ਆਪਦੇ ਲੀਡਰਸ ਨੂੰ ਦੱਸ ਰਹੇ ਹਾਂ, ਤਾਂ ਕੁਦਰਤੀ ਹੈ ਇਹਦਾ ਨੋਟ ਮਸਟ ਵੀ ਟੇਕਨ।
ਮੀਡੀਆ ਮੀਡੀਆ 'ਚ ਖਿਲਾਰਾ ਪਾਉਣ ਤੋਂ ਪਹਿਲਾਂ ਤੁਸੀਂ ਆਪਸ ਦੇ ਵਿੱਚ ਬਹਿ ਕੇ ਗੱਲ ਕੀਤੀ ਹੈ?
ਮਤਭੇਦ ਕਿਹੜੀ ਗੱਲੋਂ ਹੋ ਗਈ?
ਅਸੀਂ ਦੇਖੋ, ਮੇਰੀ ਗੱਲ ਸੁਣੋ, ਹਰੇਕ ਚੀਜ਼ ਦਾ ਲੈਵਲ ਹੁੰਦਾ ਹੈ। ਜਿਵੇਂ ਸਾਡੇ ਲੋਕਲ ਵਰਕਰ ਨੇ, ਉਹ ਸਾਡੇ ਤੱਕ ਆਉਂਦੇ ਨੇ, ਆਪਾਂ ਗੱਲ ਕਰ ਲਈਏ। ਅਸੀਂ ਆਪਦੇ ਪੰਜਾਬ ਦੇ ਲੀਡਰਾਂ ਤੱਕ ਜਾਂਦੇ ਹਾਂ, ਉਹਨਾਂ ਨੇ ਅੱਗੇ ਗੱਲ ਕਰਨੀ ਹੁੰਦੀ ਹੈ। ਇਹ ਥੋੜ੍ਹਾ ਹੁੰਦਾ ਵੀ ਇੱਕ ਥੱਲੇ ਉੱਠ ਕੇ ਵਰਕਰ ਸਿੱਧਾ ਜਾ ਕੇ ਮੱਲਿਕਾਰਜੁਨ ਖੜਗੇ ਜੀ ਨਾਲ ਗੱਲ ਕਰ
ਮੀਡੀਆ ਦੇ ਸਾਹਮਣੇ ਤੁਹਾਨੂੰ ਤਾਂ ਹੀ ਗੱਲ ਕਰਨੀ ਪਈ ਨਾ ਵੀ ਸੁਣੀ ਨਹੀਂ ਗਈ ਵੈਸੇ।
ਹਾਂ, ਉਹ ਕੁਦਰਤੀ ਤੌਰ ਤੇ ਹੁੰਦਾ ਕੁਝ ਮੀਡੀਆ ਦੇ ਥਰੂ ਵੀ ਗੱਲਾਂ ਪਹੁੰਚਾਉਣੀਆਂ।
ਨਹੀਂ, ਜਿਹੜੇ ਤੁਹਾਡੇ ਲੀਡਰ ਨੇ ਉਹਨਾਂ ਨੂੰ ਤਾਂ ਇਨਵਾਈਟ ਹੀ ਨਹੀਂ ਕਰ ਰਿਹਾ ਉਹਦੇ ਪ੍ਰੋਗਰਾਮ, ਫਿਰ ਤੁਹਾਡੀ ਗੱਲ ਜਾਊਗੀ ਕਿਵੇਂ?
ਉਹ ਇਹੀ ਤਾਂ ਸੁਝਾਅ ਦੇ ਰਹੇ ਆ, ਤਾਂ ਹੀ ਗੱਲ ਜਾਊਗੀ ਨਾ। ਆਹ ਹੁਣ ਤੁਹਾਡੇ ਥਰੂ ਗੱਲ ਹੀ ਜਾਊਗੀ ਨਾ, ਉਹ ਪੁੱਛਣਗੇ ਯਾਰ ਜੇ ਕੋਈ ਗ੍ਰੀਵੈਂਸ ਹੈ ਉਹਨਾਂ ਦੂਰ ਕਰੀਏ।
Thank you.
ਤੁਹਾਨੂੰ ਲੱਗਦਾ ਕਿ ਜੇ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦੇ ਵਿੱਚ ਅੱਗੇ ਲਿਆਇਆ ਜਾਂਦਾ ਤਾਂ ਕਾਂਗਰਸ ਪਾਰਟੀ ਮਜ਼ਬੂਤ ਹੋ ਸਕਦੀ ਹੈ?
ਕੁਦਰਤੀ ਤੌਰ ਤੇ, ਵਟ ਨੈਚੁਰਲ, ਉਹਨਾਂ ਦੀਆਂ ਰੈਲੀਆਂ ਨੇ, ਇਕੱਠਾਂ ਨੇ ਦੱਸ ਹੀ ਦਿੱਤਾ ਵੀ ਉਹ ਸਟਰੋਂਗ।
ਠੀਕ ਹੈ ਜੀ।
ਓਕੇ।